ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਪਿੰਡ ਨਾਨੋਵਾਲ ਖੁਰਦ ਦੇ ਵਿੱਚ ਡਿਪਟੀ ਮਾਨ ਸਾਹਿਬ ਵੱਲੋਂ ਜਿਹੜਾ ਕਿ ਇੱਕ ਪੁਲਿਸ ਦੀ ਜਿਹੜੀ ਪਬਲਿਕ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਹਰ ਪਿੰਡ ਪਿੰਡ ਜਾ ਕੇ ਨੌਜਵਾਨਾਂ ਨੂੰ ਅਵੇਅਰਨੈਸ ਕੀਤਾ ਜਾ ਰਿਹਾ ਕਿਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਪਿੰਡ ਦਾ ਖਿਆਲ ਰੱਖਣਾ ਜਾਂ ਆਸ-ਪਾਸ ਦੇ ਵਿੱਚ ਫਿਰਦੇ ਜਿਹੜੇ ਨੌਜਵਾਨ ਆ ਉਹ ਲੁਟੇਰੇ ਹੋ ਸਕਦੇ ਆ ਜਾਂ ਉਹ ਮੋਟਰ ਚੋਰ ਹੋ ਸਕਦੇ ਆ। ਇਹ ਬੱਚਿਆਂ ਨੂੰ ਅਵੇਅਰਨੈਸ ਕਰਕੇ ਗਏ ਨੇ ਔਰ ਕੱਲੇ ਕੱਲੇ ਪਿੰਡ 'ਚ ਜਾ ਕੇ ਪਿੰਡ ਦੇ ਵਿਊਜ਼ ਲੈ ਰਹੇ ਨੇ ਕਿ ਉਹਨਾਂ ਪਿੰਡਾਂ ਦੇ ਵਿੱਚ ਪੋਜੀਸ਼ਨ ਕਿਸ ਤਰੀਕੇ ਦੀ ਹੈ ਇਸ ਟਾਈਮ, ਚੋਰੀ ਨੂੰ ਠੱਲ ਪਈ ਹੈ, ਨਸ਼ੇ ਨੂੰ ਠੱਲ ਪਈ ਹੈ ਜਾਂ ਨਹੀਂ ਪਈ, ਜਾਂ ਕਿੰਨਾ ਕੁ ਜਿਹੜਾ ਇਹ ਕੰਮ ਸਰਕਾਰ ਦੇ ਵਿੱਚ ਰਹਿੰਦਿਆਂ ਹੋ ਸਕਿਆ ਹੈ। ਸੋ ਕਰਦੇ ਹਾਂ ਗੱਲਬਾਤ ਡਿਪਟੀ ਮਾਨ ਸਾਹਿਬ ਦੇ ਨਾਲ। ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਪੁਲਿਸ ਪਬਲਿਕ ਦੇ ਨਾਲ ਜਿਹੜੀ ਆ ਪੂਰੀ ਸੰਪਰਕ ਦੇ ਵਿੱਚ ਗੱਲਬਾਤ ਕਰ ਰਹੀ ਹੈ, ਬੱਚਿਆਂ ਨੂੰ ਗਾਈਡੈਂਸ ਦੇ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਆਪਣੇ ਜਿਹੜੀ ਨਾ ਸੰਪਰਕ ਪ੍ਰੋਗਰਾਮ ਦੇ ਤਹਿਤ ਜਿਹੜਾ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਪਿੰਡਾਂ ਪਿੰਡਾਂ ਜਾ ਕੇ, ਜਿਸ ਦੇ ਤਹਿਤ ਬੇਸਿਕਲੀ ਜੇ ਵੀ ਕੋਈ ਨਸ਼ਿਆਂ ਦਾ ਹੋ ਗਿਆ ਜਾਂ ਕੋਈ ਪਬਲਿਕ ਨੂੰ ਜਿਹੜੀਆਂ ਕੋਈ ਮੁਸ਼ਕਲਾਂ ਆ ਉਹ ਕੀ ਕੀ ਆ, ਉਹਨਾਂ ਦੇ ਕੀ ਹੱਲ ਹੋ ਸਕਦੇ ਆ, ਉਸ ਸੰਬੰਧੀ ਮੀਟਿੰਗਾਂ ਕੀਤੀਆਂ ਜਾ ਰਹੀਆਂ।
ਇਹ ਕਿੰਨੇ ਕੁ ਪਿੰਡਾਂ ਤੱਕ ਹੁਣ ਤੱਕ ਜਿਹੜੀ ਤੁਸੀਂ ਇਹ ਮੀਟਿੰਗਾਂ ਕਰ ਚੁੱਕੇ ਹੋ?
ਸਾਡਾ ਟਾਰਗੇਟ ਤੇ ਹੈ ਕਿ ਸਾਰੇ ਇਕੱਲੇ ਇਕੱਲੇ ਪਿੰਡ 'ਚ ਆਪਾਂ ਜਾ ਕੇ ਮੀਟਿੰਗਾਂ ਕਰੀਏ ਤੇ ਪਿਛਲੇ ਇੱਕ ਹਫ਼ਤੇ ਤੋਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ। ਉਸ ਡੇਲੀ ਆਪਾਂ ਇੱਕ ਜਾਂ ਦੋ ਪਿੰਡਾਂ 'ਚ ਜਾ ਰਹੇ ਹਾਂ।
ਕੀ ਲੱਗਦਾ ਕਿ ਜਿਵੇਂ ਹੁਣ ਨੌਜਵਾਨਾਂ ਨੂੰ ਤੁਸੀਂ ਗਾਈਡੈਂਸ ਕਰ ਰਹੇ ਹੋ, ਕਿੱਦਾਂ ਦਾ ਜਿਹੜਾ ਰਿਸਪੌਂਸ ਨੌਜਵਾਨਾਂ ਵੱਲੋਂ ਜਾਂ ਪਿੰਡ ਦੇ ਲੋਕਾਂ ਵੱਲੋਂ ਮਿਲ ਰਿਹਾ?
ਨਹੀਂ, ਵਧੀਆ ਰਿਸਪੌਂਸ। ਇੱਥੇ ਤਾਂ ਵੈਸੇ ਮੀਟਿੰਗ ਰੱਖੀ ਨਹੀਂ ਹੈ ਤੇ ਜਾ ਹੀ ਰਹੇ ਸੀ ਤੇ ਖੇਡ ਰਹੇ ਮੁੰਡੇ, ਉਹਨਾਂ ਨੂੰ ਵੇਖ ਕੇ ਫਿਰ ਅਸੀਂ ਵੀ ਕਿਹਾ ਚਲੋ ਇਹਨਾਂ ਨੂੰ ਰੋਕ ਕੇ ਇਹਨਾਂ ਨਾਲ ਕੋਈ ਆਪਾਂ ਗੱਲਬਾਤ ਕਰ ਲਈਏ ਤੇ ਜਿੱਥੇ ਵੀ ਜਾਂਦੇ ਆ ਵਧੀਆ ਰਿਸਪੌਂਸ।
ਹਾਂਜੀ, ਧੰਨਵਾਦ।
ਹੁਣ ਜਿਵੇਂ ਇੱਥੇ ਲੋੜ ਹੈਗੀ ਚਾਹੀਦੀ ਆ ਜੀ, ਜਿਹੜੇ ਕੋਈ ਸਕੂਲ ਸਕਾਲ ਜਿੱਦਾਂ ਕੋਈ ਲੋਕ ਤੁਰੇ ਫਿਰਦੇ ਆ।
ਦੇਖੋ, ਪਤਾ ਕੀ ਆ, ਜਿਹੜੇ ਜਿਹੜੇ ਤੁਸੀਂ ਸਕੂਲ ਕਾਲਜ ਦੇ ਵਿੱਚ ਪੜ੍ਹਦੇ ਹੋ, ਉੱਥੇ ਜੇ ਕੋਈ ਤੁਹਾਡੇ ਆਊਟਸਾਈਡਰ ਆਉਂਦੇ ਨੇ ਜਿਹੜੇ ਕਿ ਫੇਲ ਹੋ ਚੁੱਕੇ ਨੇ ਆਪਣੇ ਮਿਸ਼ਨ ਦੇ ਵਿੱਚ, ਮਤਲਬ ਪੜ੍ਹਾਈ ਦੇ ਵਿੱਚ, ਵੀ ਜਿਨ੍ਹਾਂ ਨੇ ਜਾਂ ਸਕੂਲ ਵਾਲਿਆਂ ਕੱਢਤੇ ਜਾਂ ਉਹਨਾਂ ਨੇ ਪੜ੍ਹਾਈ ਛੱਡਤੀ ਹੈ ਜਾਂ ਉਹ ਗਲਤ ਰਾਵਾਂ ਤੇ ਪੈ ਗਏ ਨੇ, ਉਹਨਾਂ ਨੇ ਕੋਸ਼ਿਸ਼ ਕਰਨੀ ਹੈ ਵੀ ਉਹ ਆਪ ਲਿਬੜੇ ਨੇ, ਉਹ ਤੁਹਾਨੂੰ ਵੀ ਲਿਬੇੜਨ ਦੀ, ਠੀਕ ਹੈ। ਉਹ ਜਿਹੜੇ ਆਊਟਸਾਈਡਰ ਨੇ ਉਹਨਾਂ ਕੋਲੋਂ ਤੁਸੀਂ ਬਚ ਕੇ ਰਹਿਣਾ, ਠੀਕ ਹੈ। ਜੇ ਕੋਈ ਆਉਂਦਾ ਤੇ ਉਹਦੀ ਜਿਹੜੀ ਫਸਟ ਸ਼ਿਕਾਇਤ ਹੈ ਜਿਹੜੀ ਉਹ ਸਕੂਲ ਦੇ ਕਾਲਜ ਦੇ ਪ੍ਰਿੰਸੀਪਲ ਨੂੰ ਕਰੋ। ਜੇ ਨਹੀਂ ਕੋਈ ਉੱਥੇ ਕਰਦੇ ਤੇ ਫਿਰ ਤੁਸੀਂ ਮੈਨੂੰ ਦੱਸੋ, ਮੈਂ ਐਸਐਚਓ ਹਾਂ ਤੁਹਾਡੇ ਏਰੀਏ ਦਾ। ਮੇਰੇ ਨਾਲ ਸਰਦਾਰ ਕੁਲਵੰਤ ਸਿੰਘ ਮਾਨ ਸਾਡੇ ਜਿਹੜੇ ਹਲਕੇ ਦੇ DSP ਸਾਹਿਬ ਨੇ, ਉਹ ਨਾਲ ਆਏ ਨੇ ਤੁਹਾਡੇ ਪਿੰਡ ਦੇ ਵਿੱਚ। ਤੇ ਕੋਈ ਵੀ ਇੱਦਾਂ ਦੀ ਕੋਈ ਦੁੱਖ ਤਕਲੀਫ ਤੁਹਾਡੀ ਸਕੂਲ ਲੈਵਲ 'ਤੇ ਕੋਈ ਹੁੰਦੀ ਹੈ, ਕੋਈ ਇੱਦਾਂ ਦੀ ਕੋਈ, ਜਾਂ ਤੁਹਾਨੂੰ ਕੋਈ ਈਵ ਟੀਚਿੰਗ ਕਰਦੇ ਨੇ, ਕੋਈ ਕੁੜੀਆਂ ਕੜੀਆਂ ਨੂੰ ਕੋਈ ਬਾਹਰੋਂ ਆਣ ਕੇ ਛੇੜਦਾ, ਕੋਈ ਆਊਟਸਾਈਡਰ ਆਣ ਕੇ, ਉਹਦੇ ਬਾਰੇ ਤੁਸੀਂ ਸਾਨੂੰ ਦੱਸੋ। ਅਸੀਂ ਉਹਨਾਂ ਦੀ ਮਿਲ ਕੇ ਨਕੇਲ ਕੱਸਦੇ ਹਾਂ ਉਹਨਾਂ 'ਤੇ, ਉਹਨਾਂ ਨੂੰ ਫੜ ਕੇ ਪਹਿਲਾਂ ਤੇ ਸਮਝਾਵਾਂਗੇ, ਨਹੀਂ ਸਮਝਦੇ ਫਿਰ ਉਹਨਾਂ 'ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਫਿਰ ਉਹ ਕੀਤੀ ਜਾਵੇਗੀ। ਮਤਲਬ ਕਿ ਆਪਾਂ ਸਮਾਜ ਨੂੰ ਵਧੀਆ ਸੇਧ ਦਈਏ ਤੇ ਪੜ੍ਹਾਈ ਵਾਲੇ ਪਾਸੇ ਹੋਈਏ, ਆਪਣਾ ਫਿਊਚਰ ਮਤਲਬ ਕਿ ਵਧੀਆ ਬਣਾਈਏ।
ਦੇਸ਼ ਦੇ ਮਤਲਬ ਕਿ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾਈਏ, ਠੀਕ ਹੈ ਨਾ? ਨਸ਼ਿਆਂ ਨੂੰ ਨਾ, ਜ਼ਿੰਦਗੀ ਨੂੰ ਹਾਂ। ਨਸ਼ਿਆਂ ਤੋਂ ਦੂਰ ਰਹਿਣਾ, ਠੀਕ ਹੈ? ਨਸ਼ਿਆਂ ਦੇ ਬਹੁਤ ਮਾੜੇ ਪ੍ਰਭਾਵ ਨੇ। ਜਿਹੜਾ ਬੰਦਾ ਸਿੰਥੈਟਿਕ ਡਰੱਗ ਸ਼ੁਰੂ ਕਰਦਾ, ਉਹ ਸ਼ੁਰੂ ਤੇ ਬੜੇ ਸ਼ੌਂਕ ਨਾਲ ਕਰਦਾ, ਪਰ ਇਹਦਾ ਜਿਹੜਾ ਰਿਜ਼ਲਟ ਹੈ ਉਹ ਅਪ ਟੂ ਡੈਥ ਹੈ, ਠੀਕ ਹੈ? ਜਿਹੜਾ ਬੰਦਾ ਨਹੀਂ ਪਿੱਛੇ ਮੁੜਦਾ ਹੈਗਾ। ਇਸ ਕਰਕੇ ਇਸ ਪਾਸੇ ਨਹੀਂ ਜਾਣਾ ਹੈਗਾ, ਨਸ਼ੇ ਵਾਲੇ ਪਾਸੇ। ਜੇ ਕੋਈ ਤੁਹਾਡੇ ਪਿੰਡ ਦੇ ਵਿੱਚ ਜਾਂ ਕੋਈ ਹੋਰ ਕੋਈ ਆਲੇ ਦੁਆਲੇ ਕ- ਤੁਹਾਡਾ ਰੋਡ ਦੇ ਉੱਤੇ ਪਿੰਡ ਹੈ, ਕੋਈ ਬਾਹਰੋਂ ਆਣ ਕੇ ਕੋਈ ਇਹੋ ਜਿਹੀ ਨਸ਼ੇ ਦੀ ਤਸਕਰੀ ਕਰਦਾ, ਉਹਦੀ ਤੁਸੀਂ ਸ- ਅ, ਜਿਹੜੀ ਇਤਲਾਹ ਹੈ ਉਹ ਸਾਨੂੰ ਬਜਰੀਆ ਫੋਨ ਵੀ ਦੇ ਸਕਦੇ ਹੋ, ਤੇ ਉੱਦਾਂ ਵੀ ਜੇ ਕੋਈ ਪਿੰਡ ਦੇ ਸਰਪੰਚ ਮੋਤਬਰ ਰਾਹੀਂ ਜਾਂ ਕਿਸੇ ਰਾਹੀਂ ਦਿਓ, ਉਹ ਤੁਹਾਡਾ ਜਿਹੜਾ ਨਾਂ ਅਸੀਂ ਉਹ ਗੁਪਤ ਰੱਖਾਂਗੇ। ਆਪਾਂ ਨੂੰ ਇਹੋ ਹੀ ਹੁੰਦੀ ਹੈ ਨਾ ਵੀ ਸਾਡੀ ਕੋਈ ਨਾਂ ਨਾ ਕਿਸੇ ਨੂੰ ਦੱਸ ਦੇਵੇ ਤੇ ਸਾਡੇ ਤੇ ਮੁੜ ਕੇ ਕੱਲ੍ਹ ਨੂੰ ਸਾਡੀ ਉਹਦੇ ਨਾਲ ਦੁਸ਼ਮਣੀ ਪੈਂਦੀ ਹੈ। ਉਹ ਅਸੀਂ ਜਿਹੜਾ ਤੁਹਾਡਾ ਨਾਂ ਬਿਲਕੁਲ ਗੁਪਤ ਰੱਖਾਂਗੇ। ਇਹਦੇ ਵਿੱਚ ਪੈਂਦੇ ਨੇ, ਠੀਕ ਹੈ? ਇਸ ਕਰਕੇ ਕੋਈ ਗੱਲ ਨਹੀਂ, ਆਪਾਂ ਚੋਰਾਂ ਦੇ ਤੇ ਵੀ ਆਪਣੀ ਪੂਰੀ ਠੱਲ੍ਹ ਆ, ਅਸੀਂ ਫੜ ਕੇ ਅੰਦਰ ਦਿੱਤੇ ਨੇ। ਤੇ ਬਾਕੀ ਸਾਡੀ ਤੁਹਾਨੂੰ ਇੱਕ ਰਿਕੁਐਸਟ ਹੈ ਵੀ ਜਿਹੜੇ ਤੁਹਾਡੇ ਟੂ ਵੀਲਰ ਨੇ, ਉਹਦੇ ਉੱਤੇ ਟ੍ਰਿਪਲ ਰਾਈਡਿੰਗ ਨਹੀਂ ਕਰਨੀ ਹੈਗੀ, ਟ੍ਰਿਪਲ ਰਾਈਡਿੰਗ ਨਹੀਂ ਕਰਨੀ। ਪਲੱਸ ਉਹਦੇ ਉ- ਜਿਹੜੇ ਉਹਦੇ ਨੰਬਰ ਪਲੇਟਾਂ ਨੇ, ਉਹ ਸਰਕਾਰੀ ਸਰਕਾਰੀ ਲਵਾਓ। ਨੰਬਰ ਪਲੇਟ ਜਿਹੜੀਆਂ ਨੇ, ਨੰਬਰ ਪਲੇਟ ਜਿਹੜੀਆਂ ਉਹ ਸਰਕਾਰੀ ਲਵਾਓ ਤੇ ਅੱਗੇ ਪਿੱਛੇ ਤੁਹਾਡੇ ਨੰਬਰ ਪਲੇਟ ਲੱਗੀ ਹੋਵੇ। ਮੋਟਰਸਾਈਕਲ ਦੀ ਆਰਸੀ, ਇੰਸ਼ੋਰੈਂਸ, ਲਾਇਸੈਂਸ, ਇਹ ਜਿਹੜੇ ਤੁਹਾਡੇ ਕਾਗਜ਼ ਨੇ ਇਹ ਸਾਰੇ ਪੂਰੇ ਹੋਣ, ਠੀਕ ਹੈ।